ਗਿਆ। ਸਿਆਸਤ ਐਵੇਂ ਚੱਲਦੀ ਹੈ ਇੱਕ ਮਿੰਟ 'ਚ। ਹਰ ਉਹ ਮੌਕਾ ਬੀਜੇਪੀ ਵਾਲੇ ਗਵਾਉਣਾ ਨਹੀਂ ਚਾਹੁੰਦੇ ਜਿੱਥੇ ਬਾਦਲ ਨੂੰ ਟੁੱਟ ਕੇ ਕੋਈ ਗਰੁੱਪ ਹਕੂਮਤ ਦੀ ਵਜ੍ਹਾ ਨਾਲ ਇਹਦੇ ਪ੍ਰੈਸ਼ਰ ਜਾ ਕੇ ਟੁੱਟ ਕੇ ਸਾਂਭ ਲੈਣਾ ਸੌਦੇ ਵਾਲੇ। ਹਾਲਾਂਕਿ ਸੌਦੇ ਵਾਲੇ ਇਹਨਾਂ ਨੂੰ ਬਹੁਤ ਸਿਆਣੇ ਨੇ, ਜਿੰਨੇ ਕਿ ਕਪਟੀ ਨੇ ਨਾ, ਉਹ ਤੋਂ 4 ਗੁਣਾ ਕਪਟੀ ਨੇ ਸੌਦੇ ਵਾਲੇ। ਉਹਨਾਂ ਦਾ ਸੈਂਟਰ ਹਰਿਆਣੇ 'ਚ ਹੈ।
ਹੂੰ
ਉਹਨਾਂ ਦਾ ਤੋਤਾ ਜਿਹੜਾ ਹੈ ਨਾ, ਜਿਹਦੇ 'ਚ ਪ੍ਰਾਣ ਨੇ ਸਾਰਿਆਂ ਦੇ, ਹਰਿਆਣੇ 'ਚ ਰਹਿੰਦਾ।
ਹੂੰ ਬਸ।
ਸਾਰਿਆਂ ਦੇ ਪ੍ਰਾਣ ਤਾਂ ਉਹਦੇ ਹਰਿਆਣੇ 'ਚ ਨੇ, ਉੱਥੇ ਕਾਂਗਰਸ ਦਾ ਰਾਜ ਹੈ। ਇਹ ਤਾਂ ਸਦਾ ਹੀ ਨੇ। ਇਹ ਵੀ ਨੀਤੀ ਹੈ ਨਾ।
ਹੂੰ
ਬਸ ਫਿਰ ਉਹ ਨੀਤੀ ਵਰਤਦੇ ਨੇ ਇਹਨਾਂ ਨਾਲ। ਹਾਂਜੀ,
ਹਾਂਜੀ।
ਚੱਲਾਂਗੇ।
ਚੱਲ ਅੱਗੇ ਉੱਠ ਨਾਮ ਜਪ।
ਚਾਲਾਂਗੇ, ਚੱਲਾਂਗੇ ਕੀ ਹੁੰਦਾ?
ਚੱਲ ਚੱਲ
ਝੱਲੇ ਨੂੰ ਕਹਿੰਦੇ ਨੇ। ਚੱਲਾ ਹੁੰਦਾ ਮਕਰਾ।
ਆਹ ਲਫ਼ਜ਼ ਵਧੀਆ ਹੈ, ਮਕਰਾ।
ਹਾਂ,
ਜਾਂ ਉਹ ਇੱਕ ਹੋਰ ਵੀ ਉਹ ਮਚਲਾ ਮਚਲਾ।
ਮਚਲੇ ਨਾਲੋਂ ਮਕਰਾ। ਮਚਲਾ ਪਹਿਲਾਂ ਪਤਾ ਨਹੀਂ।
ਮਕਰਾ ਮਕਰਾ ਤਾਂ ਫਿਰ ਉਹ ਧੋਖੇਬਾਜ਼ ਹੋ ਗਿਆ ਨਾ ਮਕਰ।
ਹਾਂ।
ਉਹ ਮਕਰਾ ਉਹੀ ਹੈ, ਮਗਰ ਕਰਦਾ ਬਈ ਨਹੀਂ ਯਾਰ ਬਹੁਤ ਔਖਾ ਹੈ
ਮਗਰ ਉਹ ਮਚਲਾ।
ਨਹੀਂ, ਮਚਲਾ ਤੇ ਮਕਰਾ, ਮਕਰਾ ਤਾਂ ਹੋ ਗਿਆ ਵੀ ਇੱਕ ਧੋਖਾ ਜਾਂ ਮਕਾ
ਇਹ ਤਾਂ।
ਮਕਾਰੀ ਕਰਨੀ।
ਮਕਾਰ।
ਚਲੋ ਮਕਾਰ
ਉਹ ਮਚਲਾ ਉਹੀ ਕੋਈ ਤਕੜਾ ਹੁੰਦਾ।
ਮਚਲਾ ਨਹੀਂ, ਥੋੜਾ ਜਿਹਾ ਉਹ ਹੁੰਦਾ ਥੋੜਾ ਗੁੰਮ ਸੁੰਮ ਜਿਹਾ।
ਚੱਲ ਅੱਗੇ,
ਮਕਾਰ ਵੀ ਹੈ, ਮਕਾਰ ਵੀ ਆਇਆ ਵੀ ਖਾਂਦਾ ਪੀਂਦਾ ਤਾਂ ਉਹ ਨਹੀਂ ਹੈ, ਰਾਸ਼ਨ ਤਾਂ ਜ਼ਿਆਦਾ ਖਾਣਾ ਚਾਹੁੰਦਾ ਹੈ, ਖਾਣ ਨੂੰ ਤਾਂ ਕਰਨਾ ਕੁਝ ਨਹੀਂ ਚਾਹੁੰਦਾ,
ਚੱਲ ਅੱਗੇ ਉੱਠ ਨਾਮ ਜਪ। ਬਸ
ਹੂੰ
ਕਰਨਾ ਨਹੀਂ ਕੋਈ ਚਾਹੁੰਦਾ, ਖਾਣ ਨੂੰ ਵੱਧ ਮੰਗਦਾ,
ਮਨ ਖੋਟਾ ਜੀ।
ਹੂੰ
ਹਰ ਚੀਜ਼ ਵੱਧ ਚਾਹੀਦੀ ਹੈ ਮੈਨੂੰ।
ਹੂੰ ਹੂੰ
ਜਿਹੜਾ ਚੀਜ਼ ਜਿਹੜੇ ਉਹ ਮਿਲਿਆ ਸਾਰਾ ਕੁਝ ਸਰੀਰ ਨੂੰ, ਸਰੀਰ ਤੋਂ ਜਿਹੜਾ ਕੰਮ ਲੈਣਾ ਉਹ ਲੈਣਾ।
ਹੂੰ
ਮਚੱਲ ਲਫ਼ਜ਼ ਮੰਮਾ ਮੂਹਰੇ ਚੱਲਦੇ ਲੱਗਿਆ ਹੋਇਆ, ਨੈਗੇਟਿਵ ਲਫ਼ਜ਼ ਬਣਿਆ ਹੋਇਆ ਮਚੱਲ,
ਚਲ।
ਜਿਵੇਂ ਉਹ ਫੀਟਸ ਦੀ ਹੈ। ਹੈਗੇ 25-30 ਲਫ਼ਜ਼ ਜਿਹੜੇ ਮੰਮਾ ਲਾ ਕੇ ਮੂਹਰੇ ਬਣੇ ਹੋਏ ਨੇ। ਮਚੱਲ ਵੀ ਹੁੰਦਾ ਨਾ।
ਬਚਲ ਘੋੜਾ।
ਜਿਹੜਾ ਚੱਲਣਾ ਨਹੀਂ, ਮਚਲ ਘੋੜਾ।
ਹਾਂ
ਹਾਂ, ਚੱਲਣਾ ਨਹੀਂ ਚਾਹੁੰਦਾ।
ਹਾਂ, ਚੱਲਣਾ ਨਹੀਂ ਚਾਹੁੰਦਾ,
ਜਿਹੜਾ ਚੱਲਣਾ ਨਹੀਂ ਚਾਹੁੰਦਾ।
ਚੱਲ ਘੋੜਾ
ਉਹ ਦੇਖਣ ਨੂੰ ਹੱਟਾ ਕੱਟਾ
ਬਹਿ ਜਾਂਦਾ।
ਚਾਹੁੰਦਾ ਨਹੀਂ ਚੱਲਣਾ, ਇਹ ਮਚੱਲ ਹੋਇਆ ਹੈ।
ਚੱਲ ਅੱਗੇ ਉੱਠ ਨਾਮ ਜਪ।
ਚੱਲਾਂਗੇ ਮਚੱਲ, ਮਚਲਾ ਮਚਲਾ ਹੋਈ ਹੈ,
ਮਚਲਾ ਹੋਈ ਹੈ। ਚੱਲਣਾ ਨਹੀਂ ਚਾਹੁੰਦਾ, ਜਿਹੜਾ ਚੱਲਣਾ ਨਹੀਂ ਚਾਹੁੰਦਾ।
ਚੱਲਣਾ ਨਹੀਂ ਚਾਹੁੰਦਾ, ਚਾਹੁੰਦਾ ਅੰਦਰੋਂ ਨਹੀਂ, ਕਹਿੰਦਾ ਔਖਾ। ਮੁੱਠੀ ਛੱਡਦਾ ਨਹੀਂ ਬਾਂਦਰ ਖਿੱਲਾਂ ਦੀ, ਕਹਿੰਦਾ ਮੈਨੂੰ ਕੁੱਜੀ ਨੇ ਫੜ ਲਿਆ।
ਹੂੰ।
ਕੁੱਜੀ ਤੈਂ ਫੜੀ ਹੈ ਕਿ ਤੈਨੂੰ ਕੁੱਜੀ ਨੇ ਫੜਿਆ?
ਜਦ ਮੁੱਠੀ ਪਾਈ ਸੀ, ਜਦ ਅਭਿਮਨਿਊ ਕਿਲੇ 'ਚ ਵੜਿਆ ਸੀ, ਜਿਵੇਂ ਵੜਿਆ ਸੀ ਉਹ ਨਿਕਲਿਆ ਵੇ
ਹੂੰ।
ਕਿਲੇ 'ਚ ਜਾ ਕੇ ਮੁੱਠੀ ਭਰ ਲਈ।
ਹੂੰ।
ਕਿਲਾ ਛੱਡਣਾ ਨਹੀਂ ਚਾਹੁੰਦਾ, ਸਰੀਰ ਛੱਡਣਾ ਨਹੀਂ ਚਾਹੁੰਦਾ,
ਹੂੰ।
ਕਹਿੰਦਾ ਮਾਇਆ ਛੱਡਦੀ ਨਹੀਂ।
ਹੂੰ।
ਮਾਇਆ ਦਾ ਤੂੰ ਫੜਿਆ ਹੋਇਆ, ਮਾਇਆ ਤੈਂ ਫੜੀ ਆ ਕੇ, ਬਾਹਰੋਂ ਆਇਆ ਆ ਕੇ ਮੁੱਠੀ ਭਰ ਲਈ ਮਾਇਆ ਦੀ, ਛੱਡਣਾ ਆਪ ਨਹੀਂ ਚਾਹੁੰਦਾ ਸਰੀਰ ਨੂੰ, ਕਹਿੰਦਾ ਮਾਇਆ ਨਹੀਂ ਛੁੱਟਦੀ। ਮਸਲਾ ਮਸਲਾ ਹੈ ਨਾ, ਬਸ ਇਹ ਹੈ, ਇਹ ਉਹ ਸੈਂਸ ਵਿੱਚ ਹੈ। ਉੱਠ ਨਾਮ ਜਪ, ਇਹਦਾ ਮਤਲਬ ਜਾਗਦਾ ਹੀ ਆ ਉਹ। ਇੱਕ ਜਗੰਦੇ ਇਹ ਉਹ ਹੈ
ਨਾ
ਜਾਂਦੇ ਉੱਠ।
ਜਿਹੜਾ ਜਾਗਦਾ ਵੀ ਹੈ ਔਰ ਲੈਂਦਾ ਵੀ ਨਹੀਂ।
ਲੈਂਦਾ ਵੀ। ਚਲੋ।
ਚੱਲ ਅੱਗੇ ਉਹ ਮਸਲਾ ਹੋਇਆ ਪਿਆ ਹੈ, ਜਾਗਦਾ ਹੀ ਵੀ ਚੱਲ ਹੋਰ ਟਾਈਮ ਲੰਘ ਜਾਏ, ਹੋਰ ਲੰਘ ਜਾਏ, 10 ਮਿੰਟ ਰੌਲ ਤੇ ਮੈਂ ਮਗਰੋਂ ਚਲਾ ਜਾਵਾਂ, ਪੈਰੇ ਤੋਂ ਹੀ ਜਾਂਦਾ ਕਿੰਨਾ ਚਿਰ
ਗੱਲ ਗੱਲ ਉੱਤੇ ਕੋਈ ਜਗਾ ਦਿੰਦਾ
ਮਸਲਾ।
ਮਜੇ ਖੜ ਕੇ ਚੱਕਣਾ ਹੀ ਪੈਂਦਾ ਤਾਂ।
ਚੱਲ ਅੱਗੇ ਉੱਠ ਨਾਮ ਜਪ ਨਿਸਬਾਸੁਰ ਆਰਾਧ।
ਨਿਸਵਾਸਰ ਆਰਾਧ, ਓਏ ਦਿਨ ਰਾਤ ਲੱਗਿਆ ਰਹਿ ਆਰਾਧਨਾ 'ਚ। ਆਰਾਧਨਾ ਹੁੰਦਾ ਕੁਛ ਮੰਗਣਾ, ਆਰਾਧਨਾ। ਜਿਹੜਾ ਮਾਲਾ ਫੇਰਦਾ ਸਮਾਧੀ ਲਾਉਂਦਾ ਨਾ, ਉਹਨੂੰ ਕਿਹਾ, ਹੋਰ ਨਹੀਂ ਕਿਸੇ ਨੂੰ ਕਿਹਾ,
ਹੂੰ।
ਉਹਨੂੰ ਕਿਹਾ ਉੱਠ ਨਾਮ ਜਪੇ, ਨਾਮ ਨਹੀਂ ਹੈਗਾ ਜਿਹੜਾ ਤੂੰ ਜਪਦਾ। ਨਾਮ ਜਪਣ ਦੇ ਜਿਹੜੇ ਤੂੰ ਵੀ ਲੱਛਣ ਦੱਸਦਾ, ਜਿਹੜੇ ਤੈਂ ਸੁਣੇ ਹੋਏ ਨੇ ਗੱਲਾਂ, ਉਹਦੇ ਹਿਸਾਬ ਨਾਲ ਵੀ ਤੇਰਾ ਨਾਮ ਠੀਕ ਨਹੀਂ ਹੈਗਾ, ਰਿਜ਼ਲਟ ਇਹਦਾ ਕੋਈ ਨਹੀਂ ਆ ਰਿਹਾ, ਫਿਰ ਤੂੰ ਇਹ ਕਿਉਂ ਕਰੀ ਜਾਂਦਾ ਜੇ ਰਿਜ਼ਲਟ ਨਹੀਂ ਆ ਰਿਹਾ?
ਹੂੰ।
ਜੇ ਰਿਜ਼ਲਟ ਹੀ ਨਹੀਂ ਕੁਛ ਆ ਰਿਹਾ, ਫਿਰ ਦਵਾਈ ਤੂੰ ਜਾਣ ਕੇ ਉਹੀ ਖਾਈ ਜਾਂਦਾ। ਅਸਲ ਤੂੰ ਉਹ ਦਵਾਈ ਖਾਣੀ ਨਹੀਂ ਚਾਹੁੰਦਾ, ਖਾਣੀ ਚਾਹੁੰਦਾ ਹੋਵੇਂ ਜੇ ਤੈਨੂੰ ਇਹ ਤਾਂ ਛੱਡ ਦੇ ਕਮ ਸੇ ਕਮ, ਜਿਹਦਾ ਲਾਭ ਨਹੀਂ ਇਹ ਤਾਂ ਛੱਡ ਦੇ, ਇਹ ਕਿਉਂ ਕਰਦਾ ਫਿਰ? ਫਿਰ ਐਂ ਕਰ, ਇਹ ਧਰਮ ਛੱਡ ਕੇ ਕਿਰਤ ਕਰਨ ਲੱਗ ਜਾ, ਦੋਵੇਂ ਹੱਥਾਂ ਨਾਲ ਕੰਮ ਕਰ, ਮਾਲਾ ਫੜ ਕੇ ਬਹਿ ਗਿਆ ਤੂੰ ਬਹਾਨਾ ਬਣਾ ਕੇ, ਕਿਰਤੀ ਹੋਰ ਕੰਮ ਕਰ। ਫਿਰ ਜਦ ਇਹਦਾ ਨਹੀਂ ਕੋਈ ਰਿਜ਼ਲਟ ਆਉਂਦਾ, ਉਹ ਕੰਮ ਕਰੇਗਾ ਹੱਥਾਂ ਨੂੰ, ਉਹਦਾ ਰਿਜ਼ਲਟ ਤਾਂ ਕੁਛ ਆਊਗਾ।
ਹੂੰ।
ਆਪਣਾ ਪੇਟ ਪਾਲੇਗਾ, ਪੇਟ ਪਾਲ ਕੇ ਕਿਸੇ ਨੂੰ ਕੁਝ ਦੇ ਦੇਗਾ,
ਹੂੰ।
ਕਮ ਸੇ ਕਮ ਕਰਜ਼ਾ ਤਾਂ ਨਹੀਂ ਤੇਰੇ ਤੇ ਹੋਊਗਾ ਕਿਸੇ ਦਾ। ਘਾਲ ਖਾਏਗਾ ਛੋਥੋਂ ਜਿਹੜੀ ਬਾਹਰਲੇ ਅਸੀਂ ਅਰਥ ਕਰਦੇ ਹਾਂ, ਕਮ ਸੇ ਕਮ ਬਾਹਰਲੇ ਹੀ ਸਹੀ ਅਰਥ ਇੰਨੇ ਕੁ ਤਾਂ ਹੋਣਗੇ ਹੀ, ਇਹ ਲੋਕ ਦਾ ਸੱਚ ਤਾਂ ਹੋਊਗਾ ਹੀ। ਘਾਲ ਖਾਏ ਕੇ ਛੱਥੋਂ ਤੇ ਸੰਸਾਰ ਲੋਕ ਦਾ ਸੱਚ ਤਾਂ ਇਹੀ ਹੈ। Nanak ਰਾਹ ਪਛਾਣੇ ਸੇ, ਸ਼ਾਇਦ ਤੈਨੂੰ ਫਿਰ ਰਾਹ ਦੀ ਪਛਾਣ ਆ ਜਾਵੇ। ਹੁਣ ਤੈਨੂੰ ਰਾਹ ਦੀ ਪਛਾਣ ਨਹੀਂ, ਨਾਮ ਦਾ ਹੀ ਪਤਾ ਨਹੀਂ ਕੀ ਹੈ।
ਤੂੰ ਪਿੱਛੋਂ ਸ਼ੁਰੂ ਕਰ, ਅਜੇ ਕਾਹਲੀ ਕਰ ਲਈ ਤੇ ਵੀ ਮੈਨੂੰ ਪਤਾ ਲੱਗ ਗਿਆ, ਤੈਨੂੰ ਅਜੇ ਪਤਾ ਨਹੀਂ ਲੱਗਿਆ ਕਿ ਜੋ ਤੂੰ ਨਾਮ ਜਪ ਰਿਹਾ ਉਹ ਨਾਮ ਠੀਕ ਨਹੀਂ ਹੈ। ਮਤਲਬ ਤੈਨੂੰ ਪਤਾ ਹੀ ਨਹੀਂ ਨਾਮ ਕੀ ਹੈ। ਪਹਿਲਾਂ ਨਾਮ ਦਾ ਪਤਾ ਕਰ ਲੈ ਕੀ ਹੈ। ਜਿੰਨਾ ਚਿਰ ਨਾਮ ਦਾ ਪਤਾ ਨਹੀਂ ਹੈਗਾ ਓਨਾ ਚਿਰ ਕਿਰਤ ਕਰ, ਦਸਾਂ ਨਹੁੰਆਂ ਦੀ ਕਿਰਤ ਕਰ, ਉਹ ਚੋਂ ਦਸਵੰਧ ਕੱਢ ਜਾਂ ਪੁੰਨਦਾਨ ਜੋ ਵੀ ਹੋ ਸਕਦਾ ਕਰ, ਚੰਗੇ ਕੰਮ ਕਰ।